ਜਲੰਧਰ ਦੇ ਸਰਕਟ ਹਾਊਸ ਵਿਖੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਏਕਨਾਥ ਸ਼ਿੰਦੇ ਗਰੁੱਪ ਦੀ ਜਲੰਧਰ ਦੀ ਟੀਮ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਅੱਜ ਦੀ ਇਸ ਮੀਟਿੰਗ ਵਿੱਚ ਪੰਜਾਬ ਪ੍ਰਧਾਨ ਵੱਲੋਂ ਸਾਰੇ ਹੀ ਸ਼ਿਵ ਸੈਨਿਕਾਂ ਨੂੰ ਕਿਹਾ ਗਿਆ ਕਿ ਜੋ ਜਨਤਾ ਨੂੰ ਸ਼ਿਵ ਸੈਨਾ ਨਾਲ ਜੋੜਨ ਦੀ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਸ਼ਿਵ ਸੈਨਾ ਨਾਲ ਜੋੜਿਆ ਜਾਵੇ ਤਾਂ ਕਿ ਆਉਣ ਵਾਲੇ 2027 ਦੀ ਚੋਣਾਂ ਵਿੱਚ ਸ਼ਿਵ ਸੈਨਾ 117 ਸੀਟਾਂ ਉੱਪਰ ਆਪਣੇ ਉਮੀਦਵਾਰ ਖੜ੍ਹੇ ਕਰ ਸਕਣ। ਇਸ ਮੌਕੇ ਤੇ ਸ਼ਿਵ ਸੈਨਾ ਦੇ ਪੰਜਾਬ ਕਾਰਜਕਾਰਨੀ ਪ੍ਰਧਾਨ ਰੋਹਿਤ ਜੋਸ਼ੀ, ਜ਼ਿਲ੍ਹਾ ਪ੍ਰਧਾਨ ਦਿਨੇਸ਼ ਚੌਹਾਨ ਅਤੇ ਉਹਨਾਂ ਦੇ ਨਾਲ ਹੋਰ ਵੀ ਕਈ ਸ਼ਿਵ ਸੈਨਿਕ ਮੌਜੂਦ ਸਨ। ਜਲੰਧਰ ਤੋਂ ਸਤੀਸ਼ ਕੁਮਾਰ ਦੀ ਰਿਪੋਰਟ।
ਸ਼ੰਕਰ ਜੀ, ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ ਪੰਜਾਬ ਪ੍ਰਦੇਸ਼ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਮੇਰੇ ਨਾਲ ਹਰੀਸ਼ ਸਿੰਗਲਾ ਜੀ, ਪੰਜਾਬ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਅੱਜ ਜਲੰਧਰ ਪਹੁੰਚੇ ਸੀ। ਵਿਸ਼ੇਸ਼ ਮੀਟਿੰਗ ਜਿਹੜੀ ਪਦ ਅਧਿਕਾਰੀਆਂ ਨਾਲ ਕੀਤੀ ਗਈ ਹੈ, ਜਿਹਦਾ ਉਦੇਸ਼ ਅੱਜ ਹੈਗਾ ਸੀ ਕਿ ਮੈਂਬਰਸ਼ਿਪ ਅਭਿਆਨ ਜਿਹੜਾ ਹੈਗਾ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਤੇਜ਼ ਕੀਤਾ ਜਾਏਗਾ ਔਰ ਇੱਕ ਜਿਹੜਾ ਟਾਰਗੇਟ ਹੈਗਾ ਵਾ ਮੈਂਬਰਸ਼ਿਪ ਦਾ ਜਿਹੜਾ ਹੈਗਾ ਵਾ ਪੂਰੇ ਪੰਜਾਬ ਵਿੱਚ ਚੱਲਦਾ ਪਿਆ ਵਾ, ਉਹ ਟਾਰਗੇਟ ਨੂੰ ਅਚੀਵ ਕੀਤਾ ਜਾਏਗਾ ਤਾਂ ਕਿ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਮੈਕਸਿਮਮ ਜਿਹੜੇ ਸਾਡੇ ਸਦੱਸਿਆ ਬਣਨਗੇ, ਉਹ ਸਾਡਾ ਸਾਥ ਦੇ ਕੇ ਜਿਹੜਾ ਹੈਗਾ ਵਾ ਜਿਹੜੇ ਆਉਣ ਵਾਲੇ ਵਿਧਾਨ ਸਭਾ ਦੇ ਇਲੈਕਸ਼ਨ ਹੈ, ਉਹਨਾਂ ਦੇ ਵਿੱਚ ਵਧੀਆ ਪਰਫੋਰਮ ਕਰਾਂਗੇ। ਔਰ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ 117 ਦੇ ਵਿੱਚੋਂ ਮੈਕਸਿਮਮ ਜਿਹੜੀਆਂ ਸੀਟਾਂ ਹੈਗੀਆਂ, ਉਹ ਜਿੱਤ ਕੇ ਜਿਹੜਾ ਹੈਗਾ ਵਾ ਆਪਾਂ ਏਕਨਾਥ ਸ਼ਿੰਦੇ ਜੀ ਦੇ ਝੋਲੀ ਵਿੱਚ ਪਾਵਾਂਗੇ। ਔਰ ਇੱਦਾਂ ਹੀ ਸਾਰੇ ਜਿਹੜਾ ਹੈਗਾ ਅਭਿਆਨ ਨੂੰ ਤੇਜ਼ ਕਰਦੇ ਹੋਏ ਔਰ ਇੱਦਾਂ ਦੀ ਮੀਟਿੰਗ ਜਿਹੜੀਆਂ ਹੈਗੀਆਂ ਵਾ, ਨੈਕਸਟ ਮੰਥ ਵੀ ਫਿਰ ਇਹੀ ਇੱਥੇ ਸਰਕਟ ਹਾਊਸ ਦੇ ਵਿੱਚ ਦੁਬਾਰਾ ਤੋਂ ਕੀਤੀ ਜਾਏਗੀ, ਜਿਹਦੇ ਵਿੱਚ ਜਿਹੜੇ ਹੈਗੇ ਆ ਮੁੱਢਲੇ ਜਿਹੜੇ ਹੈਗੇ ਉਹ ਆਪਣਾ ਡਿਸੀਜਨ ਲਿੱਤੇ ਜਾਣਗੇ। ਧੰਨਵਾਦ।
ਪੰਜਾਬ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦਾ ਭਰਤੀ ਅਭਿਆਨ ਚੱਲ ਰਿਹਾ ਹੈ। ਉਸੀ ਤਹਿਤ ਮੈਂ ਹਰੀਸ਼ ਸਿੰਗਲਾ, ਪੰਜਾਬ ਪ੍ਰਧਾਨ, ਪੂਰੇ ਪੰਜਾਬ ਦਾ ਦੌਰਾ ਕਰ ਰਿਹਾ। ਅੱਜ ਇੱਥੇ ਸਿਰਫ ਜਲੰਧਰ ਦੇ ਅਧਿਕਾਰੀਆਂ ਦੀ ਬੈਠਕ ਬੁਲਾ ਕੇ ਉਹਨਾਂ ਨੂੰ ਮਾਰਗਦਰਸ਼ਨ ਕੀਤਾ ਗਿਆ ਕਿ 2027 ਦੇ ਵਿੱਚ ਸ਼ਿਵ ਸੈਨਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਦੇ ਉੱਪਰ ਚੁਣਾਵ ਲੜਨ ਜਾ ਰਹੀ ਹੈ, ਜਿਸ ਦੇ ਵਿੱਚ ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਲਾਡਲੀ ਮਹਿਲਾ ਯੋਜਨਾ ਤਹਿਤ 2500 ਰੁਪਏ ਹਰੇਕ ਲੇਡੀਜ਼ ਨੂੰ ਦਿੱਤਾ ਜਾ ਰਿਹਾ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ 2500 ਰੁਪਏ ਮਹੀਨਾ ਦਿੱਤਾ ਜਾਊਗਾ। ਨਸ਼ਾ ਬਿਲਕੁਲ ਖਤਮ ਕੀਤਾ ਜਾਊਗਾ। ਕੋਈ ਮਾਫੀਆ ਨਾ ਸ਼ਰਾਬ ਮਾਫੀਆ ਹੋਏਗਾ, ਨਾ ਮਾਈਨਿੰਗ ਮਾਫੀਆ ਹੋਏਗਾ। ਕਿ ਲੋਕਾਂ ਦੀਆਂ ਜਿਹੜੀਆਂ ਜਨਤਕ ਸਮੱਸਿਆਵਾਂ ਨੇ, ਉਹਨਾਂ ਨੂੰ ਪ੍ਰੈਕਟੀਕਲ ਦੂਰ ਕਰਨ ਦੇ ਵਿੱਚ ਸ਼ਿਵ ਸੈਨਾ ਸਕਸ਼ਮ ਹੈ ਔਰ ਹੁਣ ਸ਼ਿਵ ਸੈਨਾ ਇੱਕ ਐਸਾ ਬਦਲ ਹੈ ਜਿਹੜਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦਾ। ਉਸ ਦੇ ਲਈ ਅਸੀਂ ਸਾਰੇ ਇਸ ਤੋਂ ਬਾਅਦ ਮੁਕੇਰੀਆਂ, ਮੁਕੇਰੀਆਂ ਤੋਂ ਬਾਅਦ ਪਠਾਨਕੋਟ, ਵੀ ਇੱਕ ਦਿਨ ਦੇ ਵਿੱਚ ਹੀ ਤਿੰਨ ਤਿੰਨ ਚਾਰ ਚਾਰ ਸ਼ਹਿਰ ਕਵਰ ਕਰਕੇ ਆਪਣੇ ਸ਼ਿਵ ਸੈਨਿਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਸ਼ਿਵ ਸੈਨਾ ਦਾ ਨਾਮ ਤੇ ਸ਼ਿਵ ਸੈਨਾ ਦਾ ਚੋਣ ਨਿਸ਼ਾਨ ਘਰ ਘਰ ਪਹੁੰਚਾਇਆ ਜਾਵੇ। ਬਾਲਾ ਸਾਹਿਬ ਠਾਕਰੇ ਔਰ ਸਾਡੇ ਨੇਤਾ ਏਕਨਾਥ ਸ਼ਿੰਦੇ ਜੀ ਦੀ ਵਿਚਾਰਧਾਰਾ ਜਨ ਜਨ ਤੱਕ ਪਹੁੰਚੇ ਤੇ ਸਾਡਾ ਪ੍ਰਯਾਸ ਹੈ ਵੀ ਅਸੀਂ 117 ਦੇ 117 ਸੀਟਾਂ ਦੇ ਉੱਪਰ ਇਲੈਕਸ਼ਨ ਲੜ ਕੇ ਪੰਜਾਬ ਦੀ ਜਨਤਾ ਨੂੰ ਰਾਹਤ ਮਹਿਸੂਸ ਕਰਾਈਏ।